ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਪਸ਼ਮੀਨੇ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ। ਆਲ ਓਵਰ ਸੂਟ ਹੋਣਗੇ ਪਸ਼ਮੀਨੇ ਦੇ ਤੇ ਨਾਲ ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ ਸੂਟ ਹੋਣਗੇ। ਦਾਸ ਗਰੁੱਪ ਦੇ ਸੂਟ ਹੋਣਗੇ ਤੇ ਰੀਵਾ ਬ੍ਰਾਂਡ ਦੇ। ਦੋਨੋਂ ਫੈਬਰਿਕ ਬਿਲਕੁਲ ਹੀ ਸਿਮਿਲਰ ਫੈਬਰਿਕ ਹੈ ਜੀ। ਦੋਨੋਂ ਬ੍ਰਾਂਡ ਬਹੁਤ ਅੱਛੇ ਬ੍ਰਾਂਡ ਹੈ, ਕੋਈ ਬੁਰ ਨਹੀਂ ਆਉਣਾ, ਕੁਝ ਨਹੀਂ ਆਉਣਾ ਤੇ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਜੀ ਇਹ ਪਸ਼ਮੀਨੇ ਦੀ। ਇਹਦੇ ਤੇ ਚੁਆਇਸ ਹੁੰਦੀ ਹੈ ਤੁਹਾਨੂੰ, ਲਾਈਨਿੰਗ ਚਾਹੇ ਬਿਨਾਂ ਲਾਈਨਿੰਗ ਤੋਂ ਸੂਟ ਬਣਾ ਲਓ ਤਾਂ ਵੀ ਬਹੁਤ ਸੋਹਣਾ ਲੱਗਣਾ। ਤੇ ਜਿਨ੍ਹਾਂ ਨੇ ਜਿਵੇਂ ਬਾਹਰ ਵਾਲੇ ਕਸਟਮਰ ਹੁੰਦੇ, ਉਹਨਾਂ ਨੂੰ ਲੱਗਦਾ ਵੀ ਸਾਡਾ ਥੋੜਾ ਜਿਹਾ ਹੋਰ ਗ੍ਰੇਸ ਬਣ ਜਾਣੀ ਹੈ ਸੂਟ ਦੀ ਜਾਂ ਥੋੜਾ ਜਿਹਾ ਹੋਰ ਲੁੱਕ ਬਦਲ ਜਾਣੀ ਹੈ ਸੂਟ ਦੀ, ਤਾਂ ਤੁਸੀਂ ਲਾਈਨਿੰਗ ਲਵਾ ਸਕਦੇ ਹੋ, ਉਹ ਤੁਹਾਡੀ ਚੁਆਇਸ ਹੈ। ਵੈਸੇ ਮੇਰੇ ਅਕੋਰਡਿੰਗ ਲਾਈਨਿੰਗ ਦੀ ਲੋੜ ਨਹੀਂ ਹੈਗੀ। ਤੇ ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ ਬਾਈ ਸੌ, ਬਾਈ ਸੌ ਪ੍ਰਾਈਸ ਦੇ ਨਾਲ ਅੱਜ ਦੇ ਸੂਟ ਹੋਣਗੇ। ਪੂਰੇ ਆਲ ਓਵਰ ਸੂਟ ਹੋਣਗੇ ਜੀ, ਪੰਜ ਮੀਟਰ ਦੀ ਕੱਟ ਹੈ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਨੌਂ ਸਵਾ ਨੌਂ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਨੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ ਵੀ ਸੂਟ ਮੰਗਾਉਣੇ ਆ ਤਾਂ ਵੀ ਤੁਸੀਂ ਮੰਗਾ ਸਕਦੇ ਹੋ, ਅਨਸਟਿਚ ਸੂਟ ਤਾਂ ਤੁਸੀਂ ਮੰਗਾਏ ਸਕਦੇ ਹੋ। ਬਾਕੀ ਜੇ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਹੀ ਵੀਡੀਓ ਲੈ ਕੇ ਆਉਂਦੇ ਆ। ਡੇਲੀ ਹੀ ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ, ਫੈਬਰਿਕ ਦਾ ਹਰ ਇੱਕ ਤਰ੍ਹਾਂ ਦਾ ਚੰਗੀ ਤਰ੍ਹਾਂ ਐਕਸਪਲੇਨ ਕਰੀਦਾ ਤੇ ਘਰ ਬੈਠੇ ਤੁਹਾਨੂੰ ਸੋਹਣੇ ਸੋਹਣੇ ਸੂਟ ਭੇਜੀਦੇ ਆ। ਤੇ ਬੁਕਿੰਗ ਲਈ ਨੰਬਰ ਹੈ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਬੜੀ ਪਿਆਰੀ ਕਲੈਕਸ਼ਨ ਹੈ ਜੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਸਭ ਤੋਂ ਪਹਿਲਾ ਸੂਟ ਹੈਗਾ ਆਪਣਾ ਬਲੂ ਕਲਰ ਦੇ ਵਿੱਚ ਹੈ ਜੀ, ਡਾਰਕ ਕਾਲਸ ਤੇ ਨੇਵੀ ਬਲੂ ਹੈ। ਦੇਖਣ ਨੂੰ ਬਲੈਕ ਵੀ ਝਲਕ ਪੈ ਰਹੀ ਹੈ, ਥੋੜੀ ਕਨਫਿਊਜ਼ ਹੋ ਗਈ ਸੀ ਤਾਂ ਹੀ ਮੈਂ ਵੀ ਬਲੈਕ ਹੈ ਕਿ ਬਲੂ ਹੈ। ਡਾਰਕ ਕਾਲਸ ਤੇ ਨੇਵੀ ਬਲੂ ਹੈ ਬਲੈਕ ਸਟੋਨ ਤੇ। ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹਨਾਂ ਨੂੰ ਚਾਹੇ ਮੰਮੀਆਂ ਪਾ ਲੈਣ, ਚਾਹੇ ਕੁੜੀਆਂ ਪਾ ਲੈਣ, ਇੰਨੇ ਸੋਹਣੇ ਅੱਜ ਤੁਹਾਨੂੰ ਪ੍ਰਿੰਟ ਦਿਖਾਵਾਂਗੇ। ਤੇ ਡਾਰਕ ਕਲਰ, ਲਾਈਟ ਕਲਰ, ਹਰ ਇੱਕ ਤਰ੍ਹਾਂ ਦੀ ਕਲੈਕਸ਼ਨ ਤੁਹਾਨੂੰ ਦਿਖਾਵਾਂਗੇ। ਬਹੁਤ ਪਿਆਰਾ। ਇਹਦੀ ਫਿਟਿੰਗ ਜਿਵੇਂ ਆਪਾਂ ਉਸ ਦੂਜੇ ਕਰੇਪ ਦੇ ਸੂਟ ਵਗੈਰਾ ਪਾਉਂਦੇ ਆ, ਮੋਡਲ ਵਗੈਰਾ ਦੇ, ਉਵੇਂ ਜੀ ਫਿਟਿੰਗ ਆਉਂਦੀ ਹੈ ਵੀ ਨਾਲ ਜੇ ਲੱਗ ਜਾਂਦਾ ਕੱਪੜਾ, ਉਵੇਂ ਹੀ ਹੁੰਦਾ ਜੀ ਇਹ ਫੈਬਰਿਕ। ਬਹੁਤ ਪਿਆਰਾ। ਪੂਰੇ ਪੰਜ ਮੀਟਰ ਦੀ ਕੱਟ ਰਹਿਣੀ ਹੈ ਸੂਟ ਦੀ, ਆਲ ਓਵਰ ਸੂਟ ਹੈ ਤੇ ਨਾਲ ਹੈਗਾ ਇਹਦੇ ਬੜਾ ਪਿਆਰਾ ਇਸ ਦੇ ਨਾਲ ਹੈਗਾ ਸ਼ਾਲ ਹੈ ਜੀ ਪਸ਼ਮੀਨੇ ਦਾ। ਸ਼ਾਲ ਵੀ ਨਹੀਂ, ਇਹ ਦੁਪੱਟੇ ਵਰਗਾ ਹੁੰਦਾ ਜੀ ਸ਼ਾਲ, ਪਰ ਜਦ ਆਪਾਂ ਇਹਨਾਂ ਨੂੰ ਲੈਂਦੇ ਆ, ਬੁੱਕਲ ਮਾਰਦੇ ਆ ਜਾਂ ਸਿਰ ਢੱਕਦੇ ਆ ਇਹਦੇ ਨਾਲ, ਇਹਦੇ ਨਾਲ ਪੂਰੀ ਨਿੱਘ ਦਿੰਦੇ ਆ ਆਪਾਂ ਨੂੰ ਸ਼ਾਲ ਵਾਂਗੂ ਹੀ। ਪਿਓਰ ਪਸ਼ਮੀਨੇ ਦਾ ਸ਼ਾਲ ਹੈ ਜੀ, ਨਾਲ ਪ੍ਰਿੰਟਡ ਢਾਈ ਮੀਟਰ ਦਾ। ਇਹ ਲੁੱਕ ਆਣੀ ਹੈ ਸੂਟ ਦੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਪਿਓਰ ਦੇ ਸ਼ਾਲ ਦੇ ਨਾਲ। ਦਾਸ ਗਰੁੱਪ ਦਾ ਸੂਟ ਹੈ ਜੀ, ਪਿਓਰ ਪਸ਼ਮੀਨੇ ਦੇ ਵਿੱਚ, ਬਾਈ ਸੌ ਪ੍ਰਾਈਸ ਦੇ ਨਾਲ, ਬਾਈ ਸੌ ਪ੍ਰਾਈਸ ਹੈ ਜੀ ਸੂਟ ਦਾ। ਪਹਿਲਾਂ ਤੁਹਾਨੂੰ ਡਾਰਕ ਕਲਰ ਦਿਖਾਵਾਂਗੇ, ਜਿੰਨੇ ਵੀ ਡਾਰਕ ਹੈ ਆਪਣੇ ਕੋਲ, ਫਿਰ ਥੋੜੇ ਸੋਬਰ ਲਾਈਟ ਕਲਰ ਵੀ ਦਿਖਾਵਾਂਗੇ ਵਿੱਚ। ਇਹ ਸਿੰਗਲ ਹੀ ਹੈ ਪ੍ਰਿੰਟ। ਤੇ ਨੈਕਸਟ ਆ ਗਿਆ ਬੜਾ ਪਿਆਰਾ ਡਾਰਕ ਬਾਟਲ ਗ੍ਰੀਨ ਕਲਰ ਦੇ ਵਿੱਚ, ਪ੍ਰੋਪਰ ਬਾਟਲ ਗ੍ਰੀਨ ਕਲਰ ਹੈ, ਕਾਲਸ ਤੇ ਐਨ ਪੂਰਾ ਗ੍ਰੀਨ ਕਲਰ ਹੈ। ਤੇ ਪ੍ਰਿੰਟ ਦੇਖੋ ਕਿੰਨਾ ਸੋਹਣਾ ਸੂਟ ਦਾ, ਬਿਲਕੁਲ ਕੋਈ ਬੁਰ ਨਹੀਂ ਆਉਣਾ, ਕੁਛ ਨਹੀਂ। ਪਿਓਰ ਦੇ ਸ਼ਾਲ ਹੈ, ਪਿਓਰ ਪਸ਼ਮੀਨੇ ਦੇ ਨਾਲ ਪ੍ਰਿੰਟਡ ਆਲ ਓਵਰ ਸੂਟ। ਬਹੁਤ ਸੋਹਣੇ ਲਾਈਟ weight ਹੁੰਦੇ ਆ ਸ਼ਾਲ, ਪਰ ਇਹ ਨਿੱਘੇ ਬੜੇ ਰਹਿੰਦੇ ਆ ਜਦੋਂ ਆਪਾਂ ਇਹਨਾਂ ਨੂੰ ਲੈਂਦੇ ਆ ਬੁੱਕਲ ਮਾਰ ਕੇ ਜਾਂ ਸਿਰ ਤੇ, ਪੂਰੀ ਨਿੱਘ ਹੁੰਦੀ ਹੈ ਜੀ ਇਹਨਾਂ ਦੇ ਵਿੱਚ। ਤੇ ਪ੍ਰਾਈਸ ਰਹਿਣਾ ਬਾਈ ਸੌ, ਬਾਈ ਸੌ ਪ੍ਰਾਈਸ ਦੇ ਨਾਲ ਆਪਣੇ ਸੂਟ ਰਹਿਣਗੇ ਅੱਜ ਦੇ। ਇਹ ਜਿਹੜਾ ਮੈਂ ਗ੍ਰੀਨ ਦਿਖਾਇਆ, ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਮੈਰੂਨ ਕਲਰ, ਸੇਮ ਦੇ ਵਿੱਚ ਮੈਰੂਨ ਕਲਰ ਹੈ। ਇਹ ਦੇਖੋ ਕਿੰਨਾ ਪਿਆਰਾ ਕਲਰ ਹੈ। ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ ਪ੍ਰਿੰਟ, ਪਿਓਰ ਪਸ਼ਮੀਨੇ ਦੇ ਨਾਲ ਸ਼ਾਲ। ਲੁੱਕ ਦੇਖੋ ਕਿੰਨੀ ਪਿਆਰੀ ਹੈ, ਕਲਰ ਬੜੇ ਪਿਆਰੇ ਆ ਤੇ ਬਹੁਤ ਸੋਹਣੇ ਸੂਟ। ਬਾਈ ਸੌ ਪ੍ਰਾਈਸ ਦੇ ਨਾਲ, ਬਾਈ ਸੌ ਪ੍ਰਾਈਸ ਦੇ ਨਾਲ ਰਹਿਣਗੇ ਅੱਜ ਦੇ ਆਪਣੇ ਸੂਟ। ਇਹ ਸੇਮ ਜਿਹੜਾ ਮੈਂ ਗ੍ਰੀਨ ਦਿਖਾਇਆ, ਮੈਰੂਨ ਦਿਖਾਇਆ, ਇਹਦੇ ਨਾਲ ਦਾ ਇੱਕ ਤੁਹਾਨੂੰ ਬਲੂ ਦਿਖਾਵਾਂਗੇ, ਸੇਮ ਦੇ ਵਿੱਚ ਹੀ ਬਲੂ ਕਲਰ, ਕਿੰਨਾ ਪਿਆਰਾ। ਕਿਉਂਕਿ ਸਰਦੀਆਂ ਦੇ ਵਿੱਚ ਤਾਂ ਡਾਰਕ ਕਲਰ ਵੀ ਬਹੁਤ ਪਿਆਰੇ ਲੱਗਦੇ ਵੀਅਰ ਕੀਤੇ ਹੋਏ। ਪ੍ਰਿੰਟ ਵੀ ਬਹੁਤ ਸੋਹਣਾ ਸੂਟਾਂ ਦਾ, ਪਿਓਰ ਪਸ਼ਮੀਨੇ ਦਾ ਸ਼ਾਲ ਨਾਲ।
ਲੁੱਕ ਆ ਜਾਣੀ। ਪਿਆਰਾ ਸੂਟ ਹੈ, ਬਾਈ ਸੌ ਪ੍ਰਾਈਸ ਦੇ ਨਾਲ, ਬਾਈ ਸੌ ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਨੈਕਸਟ ਦਿਖਾਉਂਦੇ ਆ ਥੋੜਾ ਜਿਹਾ ਜਿਵੇਂ ਮੰਮੀਆਂ ਜੇ ਵਾਲੇ ਸੂਟ ਦਿਖਾਵਾਂਗੇ। ਸੋਬਰ ਸੂਟ, ਬਹੁਤ ਪਿਆਰੇ, ਮਸਟਰਡ ਕਲਰ ਦੇ ਵਿੱਚ ਹੈ ਜੀ ਸੂਟ। ਨੀਚੇ ਨੂੰ ਤਾਂ ਨਹੀਂ ਜਾ ਰਿਹਾ। ਇਹ ਪ੍ਰਿੰਟ ਦਾ ਰੁਖ ਫਿਰ ਦੇਖ ਕੇ ਦਿਖਾਣਾ ਪੈਂਦਾ ਵੀ ਕਿਹੜੀ ਸਾਈਡ ਨੂੰ ਪ੍ਰਿੰਟ ਦਾ ਰੁਖ ਹੈ। ਮਸਟਰਡ ਕਲਰ ਦੇ ਵਿੱਚ ਸੂਟ ਹੈ ਜੀ, ਬੜਾ ਪਿਆਰਾ ਤੇ ਬਹੁਤ ਪਿਆਰਾ ਸਰਦਾਰੀ ਸੂਟ। ਪ੍ਰਿੰਟ ਦੇਖੋ ਇਹਦਾ, ਨਾ ਤਾਂ ਜ਼ਿਆਦਾ ਵੱਡਾ ਹੈ ਨਾ ਛੋਟਾ ਹੈ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਆਲ ਓਵਰ ਸੂਟ ਦਾਸ ਗਰੁੱਪ ਦੇ, ਕੋਈ ਬੁਰ ਨਹੀਂ ਆਣਾ ਜੀ, ਫੁੱਲ ਗਰੰਟੀ ਦੇ ਨਾਲ ਸੂਟ ਹੋਣਗੇ, ਬਿਲਕੁਲ ਵੀ ਬੁਰ ਨਹੀਂ ਆ ਸਕਦਾ। ਤੇ ਪਿਓਰ ਦੇ ਸ਼ਾਲ ਹੈ ਨਾਲ, ਪੂਰੇ ਖੁੱਲੇ ਸ਼ਾਲ ਨਾਲ ਤੇ ਪ੍ਰਿੰਟ ਇੱਕ ਤੋਂ ਇੱਕ ਸੋਹਣੇ। ਇਹ ਲੁੱਕ ਆ ਜਾਣੀ ਹੈ ਜੀ ਮਸਟਰਡ ਕਲਰ ਦੇ ਵਿੱਚ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਦਿਖਾਵਾਂਗੇ। ਬਹੁਤ ਹੀ ਪਿਆਰੇ ਸੂਟ ਹੈਗੇ। ਇਹ ਦੇਖੋ, ਬੜਾ ਸੋਹਣਾ ਫਰੋਜ਼ੀ ਜਿਹਾ ਕਲਰ ਹੈ, ਅਲੱਗ ਜਿਹੀ ਥੋੜਾ ਡਾਰਕ ਫਰੋਜ਼ੀ ਕਲਰ। ਪ੍ਰਿੰਟ ਸੇਮ ਹੈ ਜਿਹੜਾ ਮਸਟਰਡ ਕਲਰ ਤੁਹਾਨੂੰ ਦਿਖਾਇਆ, ਉਹਦੇ ਨਾਲ ਦਾ ਹੀ ਪ੍ਰਿੰਟ ਹੈ। ਬਹੁਤ ਪਿਆਰਾ, ਨਾ ਜ਼ਿਆਦਾ ਵੱਡਾ ਪ੍ਰਿੰਟ ਹੈ, ਬਹੁਤ ਸੋਹਣਾ ਮਿੱਸਾ ਜਿਹਾ ਪ੍ਰਿੰਟ ਤੇ ਨਾਲ ਹੈਗਾ ਪਿਓਰ ਦਾ ਸ਼ਾਲ। ਸਾਰੇ ਸੂਟਾਂ ਦੇ ਨਾਲ ਜਿਹੜੇ ਦਸ ਗਰੁੱਪ ਦੇ ਦਿਖਾਵਾਂਗੇ, ਪਿਓਰ ਦੇ ਸ਼ਾਲ ਹੈ, ਢਾਈ ਢਾਈ ਮੀਟਰ ਦੇ ਹੋਣਗੇ। ਫੁੱਲ ਲੈਂਥ ਦੇਖੋ, ਚੌੜਾਈ ਪੂਰੀ, ਲਾਈਟ weight ਲੈਣ ਚ ਵੀ ਤੇ ਬਹੁਤ ਸੋਹਣੇ ਸਰਦਾਰੀ ਸੂਟ ਹੈ ਜੀ ਅੱਜ ਦੇ ਆਪਣੇ ਜਿਹੜੇ ਪ੍ਰਿੰਟ ਹੈ, ਬਹੁਤ ਪਿਆਰੇ। ਤੇ ਇਹਦੇ ਵਿੱਚ ਹੀ ਹੈਗਾ ਸੇਮ ਦੇ ਵਿੱਚ, ਸੇਮ ਪ੍ਰਿੰਟ ਦੇ ਵਿੱਚ ਹੀ ਬਦਾਮੀ ਕਲਰ, ਬਦਾਮੀ ਗਾਜਰੀ ਜਿਹਾ ਕਲਰ ਹੈ। ਸੇਮ ਪ੍ਰਿੰਟ ਦੇ ਵਿੱਚ ਪਹਿਲਾਂ ਮਸਟਰਡ ਦਿਖਾਇਆ, ਫਿਰ ਫਰੋਜ਼ੀ, ਬੜਾ ਸੋਹਣਾ ਬਦਾਮੀ ਗਾਜਰੀ ਜਿਹਾ ਕਲਰ, ਡਿਫਰੈਂਟ ਜਿਹਾ ਹੀ, ਤੇ ਪ੍ਰਿੰਟ ਹੀ ਬਹੁਤ ਜ਼ਿਆਦਾ ਸੋਹਣਾ। ਨਾਲ ਹੈਗਾ ਪਿਓਰ ਦਾ ਸ਼ਾਲ, ਪਿਓਰ ਪਸ਼ਮੀਨੇ ਦਾ, ਸੋਹਣਾ। ਇਹ ਲੁੱਕ ਆ ਜਾਣੀ। ਬਾਈ ਸੌ ਪ੍ਰਾਈਸ ਹੈ ਜੀ, ਬਾਈ ਸੌ ਪ੍ਰਾਈਸ ਹੈ। ਨੈਕਸਟ ਪ੍ਰਿੰਟ ਦਿਖਾਉਂਦੇ ਆ। ਇਹ ਵੀ ਬੜਾ ਪਿਆਰਾ ਪ੍ਰਿੰਟ ਹੈ, ਨਾ ਜ਼ਿਆਦਾ ਵੱਡਾ ਨਾ ਜ਼ਿਆਦਾ ਛੋਟਾ ਪ੍ਰਿੰਟ। ਬੜਾ ਸੋਹਣਾ ਮੈਰੂਨ ਕਲਰ ਹੈ, ਅਲੱਗ ਜਿਹਾ ਹੀ। ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹ ਸਾਰੇ ਸਰਦੀਆਂ ਦੇ ਪ੍ਰਿੰਟ ਤੇ ਕਲਰ ਸਰਦੀਆਂ ਦੇ ਹੈਗੇ ਆ ਨਾ ਸੂਟਾਂ ਦੇ। ਬਾਕੀ ਕੋਈ ਹਲਕੀ ਫੁਲਕੀ ਕੋਈ ਲੇਸਿਸ ਦੀ ਡਿਜ਼ਾਈਨਿੰਗ ਕਰਾਣੀ ਹੈ, ਪਾਈਪਿੰਗ ਵਗੈਰਾ, ਉਹ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਲਗਵਾ ਸਕਦੇ ਹੋ।
ਇਹ ਹੈਗਾ ਇਸ ਦਾ ਸ਼ਾਲ। ਬਹੁਤ ਪਿਆਰੇ ਸੋਹਣੇ ਪ੍ਰਿੰਟ, ਬਾਈ ਸੌ ਪ੍ਰਾਈਸ ਦੇ ਨਾਲ ਪਿਓਰ ਦੇ ਸ਼ਾਲ, ਦਾਸ ਗਰੁੱਪ ਦੇ ਸੂਟ ਹੈ। ਹੁਣ ਇਹਦੇ ਮੈਂ ਕਲਰ ਦਿਖਾਨੀ ਹਾਂ। ਇਹਦੇ ਕਲਰ, ਇਹਦੇ ਵਿੱਚ ਹੈਗਾ ਕਲਰ, ਦੇਖੋ ਕਿੰਨਾ ਪਿਆਰਾ ਮੋਰਪੰਖੀ ਕਲਰ ਹੈ ਜੀ, ਪੀਕੌਕ ਬਲੂ ਕਲਰ, ਮੋਰਪੰਖੀ ਕਲਰ ਹੈ। ਸੇਮ ਦੇ ਵਿੱਚ ਜਿਹੜਾ ਤੁਹਾਨੂੰ ਮੈਰੂਨ ਦਿਖਾਇਆ ਸੀਗਾ, ਪ੍ਰਿੰਟ ਦੇਖੋ ਕਿੰਨਾ ਪਿਆਰਾ ਤੇ ਨਾਲ ਹੈਗਾ ਪਿਓਰ ਦਾ ਸ਼ਾਲ, ਪਿਓਰ ਦਾ ਸ਼ਾਲ ਹੈ। ਬਹੁਤ ਪਿਆਰਾ ਮੋਰਪੰਖੀ ਕਲਰ, ਬਹੁਤ ਜ਼ਿਆਦਾ ਸੋਹਣੇ ਸੂਟ। ਇਹਦੇ ਵਿੱਚ ਹੀ ਹੈਗਾ ਆਪਣੇ ਕੋਲ ਬੜਾ ਸੋਹਣਾ ਮਹਿੰਦੀ ਕਲਰ, ਮਹਿੰਦੀ ਕਲਰ ਹੈ ਸੇਮ ਦਾ ਵਿੱਚ, ਸੋਹਣਾ ਮਹਿੰਦੀ ਕਲਰ, ਨਾਲ ਹੈਗਾ ਪਿਓਰ ਦਾ ਸ਼ਾਲ। ਲੁੱਕ ਆ ਜਾਣੀ ਹੈ। ਬਾਈ ਸੌ ਪ੍ਰਾਈਸ ਹੈ ਜੀ, ਬਾਈ ਸੌ ਪ੍ਰਾਈਸ ਦੇ ਨਾਲ। ਇਹ ਮੈਂ ਦਾਸ ਗਰੁੱਪ 'ਚ ਤੁਹਾਨੂੰ ਪਿਓਰ ਦੇ ਸ਼ਾਲ ਦੇ ਵਿੱਚ ਆਲ ਓਵਰ ਸੂਟ ਦਿਖਾਏ ਆ ਪਸ਼ਮੀਨੇ ਦੇ। ਹੁਣ ਤੁਹਾਨੂੰ ਪਸ਼ਮੀਨੇ ਦੇ ਹੀ ਸੂਟ ਦਿਖਾਵਾਂਗੇ ਰੀਵਾ ਬ੍ਰਾਂਡ ਦੇ, ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ। ਪ੍ਰਾਈਸ ਸੇਮ ਰਹਿਣਾ ਸੂਟਾਂ ਦਾ। ਦੇਖੋ, ਬੜਾ ਸੋਹਣਾ ਕਰੀਮ ਬੇਸ ਹੈ, ਪ੍ਰਿੰਟ ਬਹੁਤ ਸੋਹਣਾ ਮਲਟੀ ਪ੍ਰਿੰਟ ਦੇ ਵਿੱਚ ਪਿਓਰ ਪਸ਼ਮੀਨੇ ਦਾ ਸੂਟ। ਇਸ ਦੇ ਨਾਲ ਹੈਗੀ ਹੈ ਸੈਲਫ ਚ ਬਾਟਮ ਹੈ ਜੀ ਨਾਲ। ਇਹ ਮੈਚਿੰਗ ਹੈ ਸੂਟ, ਬਾਕੀ ਤੁਹਾਨੂੰ ਆਲ ਓਵਰ ਦਿਖਾਵਾਂਗੇ ਸਾਰੇ। ਇਹ ਕੱਲਾ ਇੱਕ ਸੂਟ ਮੈਚਿੰਗ ਹੈ, ਚਾਹੇ ਸਲਵਾਰ ਸੂਟ ਬਣਾ ਲਓ, ਚਾਹੇ ਪਲਾਜ਼ੋ ਸੂਟ, ਉਹ ਤੁਹਾਡੀ ਚੋਇਸ ਹੈ ਵੀ ਤੁਸੀਂ ਕੀ ਬਣਾਉਣਾ। ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ, ਬਹੁਤ ਗ੍ਰੇਸਫੁਲ ਸੂਟ। ਪ੍ਰਾਈਸ ਸੇਮ ਰਹਿਣਾ ਬਾਈ ਸੌ, ਬਾਈ ਸੌ ਪ੍ਰਾਈਸ ਦੇ ਨਾਲ। ਇਹਦੇ ਮੈਂ ਤੁਹਾਨੂੰ ਹੋਰ ਕਲਰ ਦਿਖਾਨੀ ਆ। ਇਹ ਮੈਚਿੰਗ ਹੀ ਹੈ ਸੌਰੀ ਸੂਟ ਸਾਰੇ। ਇਹ ਦੇਖੋ, ਬੜਾ ਸੋਹਣਾ ਅੰਬੀ ਵਾਲਾ ਪ੍ਰਿੰਟ, ਲਾਈਟ ਜਿਹਾ ਕਲਰ ਹੈ, ਸਕਿਨ ਜੇ ਕਲਰ ਦੇ ਵਿੱਚ ਅੰਬੀ ਵਾਲਾ ਪ੍ਰਿੰਟ, ਸਦਾ ਬਹਾਰ। ਤੇ ਇਸ ਦੇ ਨਾਲ ਹੈਗੀ ਹੈ ਬਰੀਕ ਡਾਟਸ ਦੇ ਵਿੱਚ ਬਾਟਮ। ਪ੍ਰਿੰਟ ਸਾਰੇ ਮੈਂ ਤੁਹਾਨੂੰ ਪਹਿਲਾਂ ਕਿਹਾ ਬੜੇ ਸੋਹਣੇ ਸਰਦਾਰੀ ਪ੍ਰਿੰਟ ਦਿਖਾਵਾਂਗੇ। ਹਰ ਇੱਕ ਏਜ ਦੇ ਤੁਸੀਂ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਜਿਵੇਂ ਆਫਿਸ ਵਗੈਰਾ ਜਾਂਦੇ ਹੋ ਤਾਂ ਵੀ ਬਹੁਤ ਸੋਹਣੇ ਲੱਗਦੇ ਐਵੇਂ ਦੇ ਸੂਟ ਪਾਏ ਹੋਏ। ਬਾਕੀ ਆਪਣੀ ਏਜ ਦੇ ਅਕੋਰਡਿੰਗ ਲੈਣਾ ਤਾਂ ਵੀ। ਇਹਨਾਂ ਨੂੰ ਜਿਹੜੇ ਮੈਚਿੰਗ ਸੂਟ ਹੈ, ਇਹਨਾਂ ਨੂੰ ਤੁਸੀਂ ਪਲਾਜ਼ੋ ਸੂਟ ਬਣਾ ਸਕਦੇ ਹੋ ਜਿਵੇਂ ਮਰਜ਼ੀ। ਇਹ ਦੇਖੋ, ਬਹੁਤ ਪਿਆਰਾ। ਨੈਕਸਟ ਆ ਗਿਆ ਵੀ ਅੰਬੀ ਵਾਲਾ ਪ੍ਰਿੰਟ, ਬਹੁਤ ਪਿਆਰਾ ਮਸਟਰਡ ਕਲਰ ਦੇ ਵਿੱਚ ਹੈ, ਮਸਟਰਡ ਕਲਰ।
ਮਸਟਰਡ ਮਹਿੰਦੀ ਜਿਹਾ ਕਲਰ ਹੈ, ਬੜਾ ਸੋਹਣਾ, ਤੇ ਨਾਲ ਸੈਲਫ ਚ ਬਾਟਮ ਹੈ ਜੀ, ਨਾਲ ਪਿਓਰ ਪਸ਼ਮੀਨੇ ਦੀ ਉਹ ਪਿਓਰ ਮਸਲੀਨ ਦਾ ਦੁਪੱਟਾ। ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਹੋਣਗੇ ਫੁੱਲ ਲੈਂਥ ਦੇ, ਪਿਆਰੀ ਲੁੱਕ ਦੇ ਵਿੱਚ, ਬਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਬੜਾ ਹੀ ਪਿਆਰਾ ਡਾਰਕ ਗ੍ਰੇ ਸੁਰਮੀ ਕਲਰ। ਕਾਲਸ ਤੇ ਜਿਹੜਾ ਗ੍ਰੇ ਕਲਰ ਹੁੰਦਾ, ਉਹ ਵਾਲਾ ਕਲਰ ਹੈ, ਸੁਰਮੀ ਕਲਰ, ਡਾਰਕ ਗ੍ਰੇ ਕਲਰ। ਦੇਖੋ ਅੰਬੀ ਵਾਲਾ ਪ੍ਰਿੰਟ, ਬਹੁਤ ਹੀ ਪਿਆਰਾ, ਤੇ ਨਾਲ ਬਰੀਕ ਡਾਟਸ ਦੇ ਵਿੱਚ ਬਾਟਮ, ਬਿਲਕੁਲ ਬਰੀਕ ਡਾਟਸ ਦੇ ਵਿੱਚ ਬਾਟਮ ਹੈ, ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ। ਇਹ ਲੁੱਕ, ਸੋਹਣਾ ਦੁਪੱਟਾ, ਬਾਈ ਸੌ ਪ੍ਰਾਈਸ ਦੇ ਨਾਲ, ਬਾਈ ਸੌ ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਨੈਕਸਟ ਹੈਗਾ, ਇਹਦੇ ਵਿੱਚ ਬੜਾ ਹੀ ਸੋਹਣਾ ਰੰਗ ਹੈ, ਇਹ ਤਾਂਬੇ ਰੰਗਾ ਜਿਹਾ ਰੰਗ ਹੈ, ਥੋੜਾ ਯੈਲੋ ਟੋਨ ਦੇ ਵਿੱਚ ਅੰਬੀ ਵਾਲਾ ਪ੍ਰਿੰਟ ਹੈ। ਇਹ ਦੇਖੋ ਕਿੰਨਾ ਪਿਆਰਾ ਇਸ ਦਾ ਮਸਟਰਡ ਮੈਂਗੋ ਜਿਹਾ ਕਲਰ ਹੈ, ਪ੍ਰਿੰਟ ਦੇਖੋ ਕਿੰਨਾ ਸੋਹਣਾ। ਇਹ ਰੀਵਾ ਬ੍ਰਾਂਡ ਦੇ ਸੂਟ ਹੈ ਜੀ, ਪੂਰੇ ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੇ ਦੁਪੱਟੇ ਦੇ ਨਾਲ। ਯੈਲੋ ਮੈਂਗੋ ਜਿਹਾ ਕਲਰ ਹੈ ਮਸਟਰਡ ਟੋਨ ਤੇ, ਤੇ ਬਰੀਕ, ਬਿਲਕੁਲ ਬਰੀਕ ਪ੍ਰਿੰਟ ਦੇ ਵਿੱਚ ਇਸ ਦੀ ਬਾਟਮ, ਹਲਕੇ ਬਰੀਕ ਪ੍ਰਿੰਟ ਦੇ ਵਿੱਚ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਉਹ ਬਾਟਮ, ਤੇ ਇਸ ਦੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ। ਇਹ ਲੁੱਕ ਆ ਜਾਣੀ ਹੈ ਜੀ ਸੂਟ ਦੀ। ਪਿਓਰ ਮਸਲੀਨ, ਇਹ ਰੀਵਾ ਬ੍ਰਾਂਡ ਦੇ ਸੂਟ ਹੈ ਜਿਹੜੇ ਮੈਂ ਤੁਹਾਨੂੰ ਮੈਚਿੰਗ ਦਿਖਾ ਰਹੀ ਹਾਂ। ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ ਰੀਵਾ ਬ੍ਰਾਂਡ ਦੇ ਸੂਟ ਹੈ ਮੈਚਿੰਗ। ਪ੍ਰਾਈਸ ਸੇਮ ਹੈ ਅੱਜ ਦੀ ਸਾਰੀ ਵੀਡੀਓ ਦਾ, ਬਾਈ ਸੌ ਪ੍ਰਾਈਸ ਦੇ ਨਾਲ ਸਾਰੇ ਸੂਟ ਰਹਿਣਗੇ, ਬਾਈ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ, ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਪੰਜ ਪੰਜ ਅੱਸੀ ਅੱਠ ਜ਼ੀਰੋ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.